ਇਹ ਕਾਲ ਤੱਕ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਕਥਾ ਕੀਤੀ ਅਤੇ ਇਸ ਤਰ੍ਹਾਂ ਨੌਜਵਾਨੀ ਯੋਜ ਧਾਰਮਿਕ ਜ਼ਿੰਮੇਵਾਰੀ ਤੇ ਸਰਕਾਰੀ ਪ੍ਰਬੰਧਾਂ ਬਾਰੇ ਗਹਿਰੇ ਵਿਚਾਰ ਪੇਸ਼ ਕੀਤੇ। ਉਹਨਾਂ ਨੇ ਗੁਰੂ ਦੀ ਬਾਣੀ ਤੇ ਨਾਮ ਸਿਮਰਨ ਦੀ ਮਹੱਤਤਾ ਤੇ ਜ਼ੋਰ ਦਿੱਤਾ ਅਤੇ ਕਿਹਾ ਕਿ ਗੁਰੂ ਦੀ ਕਿਰਪਾ ਨਾਲ ਹੀ ਨੌਜਵਾਨ ਵੱਡੀਆਂ ਉਪਲਬਧਾਂ ਹਾਸਲ ਕਰ ਸਕਦੇ ਨੇ। ਇਸੇ ਨਾਲ ਹੀ ਕੁਲਦੀਪ ਸਿੰਘ ਗੜਗੱਜ ਜੀ ਨੇ ਕਿਹਾ ਕਿ ਮੁਖੀ ਸਾਹਿਬ ਦੇ ਸਰਦਾਰ ਹਰਜਿੰਦਰ ਸਿੰਘ ਜਦੋਂ ਕੇ ਪੰਜ ਤਖਤਾਂ ਦੀ ਸਾਈਕਲ ਤੇ ਯਾਤਰਾ ਕੀਤੀ ਤੇ ਇਹ ਸਟਨ ਸਿੰਘ ਸਾਹਿਬ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਜਦੋਂ মিডিਆ ਦੇ ਵੱਲੋਂ ਉਹਨਾਂ ਨਾਲ ਗੱਲ ਕੀਤੀ ਗਈ ਦਿਲਜੀਤ ਦਸਾਂਜ ਦੇ ਆਸਟ੍ਰੇਲੀਆ ਵਿਖੇ ਸ਼ੋਅ ਦੌਰਾਨ ਇੱਕ ਗੁਰਸਿੱਖ ਨੌਜਵਾਨਾਂ ਨੂੰ ਕਕਾਰ ਸਣੇ ਅੰਦਰ ਜਾਣ ਨਹੀਂ ਦਿੱਤਾ ਗਿਆ ਇਸਤੇ ਵੀ ਜੁਤੜਾਰ ਸਾਹਿਬ ਦਾ ਬਿਆਨ ਸਮਨਿਆ ਨਣ ਕੀ ਪ੍ਰਤੀਕਿਰਿਆ ਦਿੱਤੀਔਰ ਸੰਦੇਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸੱਚੇ ਪਾਤਸ਼ਾਹ ਨੇ ਆਖਿਆ ਸਭ ਤੇ ਉਤਮ ਹਰ ਕੀ ਕਥਾ ਨਾਮ ਸੁਣ ਤਰ ਦੁੱਖ ਲਥਾ ਗੁਰੂ ਕਿਰਪਾ ਸਟਕਾ ਜ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸਤਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਉੱਤੇ ਗੁਰਬਾਣੀ ਸ਼ਬਦ ਦੀ ਵਿਚਾਰ ਹੋਈ ਸਤਿਗੁਰੂ ਨੇ ਜਿੱਦੀ ਬੁੱਧ ਦਿੱਤੀ ਉਹਦੇ ਮੁਤਾਬਕ ਆਪਾਂ ਵਿਚਾਰ ਕੀਤੀ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਇਹ ਸਿੱਖ ਨੌਜਵਾਨ ਇਹਦੇ ਤੇ ਬੜਾ ਮਾਣ ਆ ਸਰਦਾਰ ਖਰਜਿੰਦਰ ਸਿੰਘ ਜਿਨੇ ਪੰਜ ਤਖਤ ਜਿਹੜੇ ਆ ਖਾਲਸਾ ਪੰਥ ਦੇ ਉਹਦੀ ਯਾਤਰਾ ਸਾਈਕਲ ਦੇ ਉੱਤੇ ਕੀਤੀ ਆ ਔਰ ਕਈ ਕஷ்ட ਵੀ ਸਹਾਰੇ ਆ ਔਰ ਅੱਜ ਇਹ ਮੈਨੂੰ ਮਿਲਿਆ ਇਹਨਾਂ ਨੂੰ ਮਾਨ ਸਨਮਾਨ ਦਿੰਦਿਆਂ ਮੈਨੂੰ ਬਹੁਤ ਖੁਸ਼ੀ ਆ ਇਹੋ ਜੇ ਨੌਜਵਾਨਾਂ ਤੋਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਇਹੋ ਜੇ ਨੌਜਵਾਨ ਪ੍ਰੇਰਣਾ ਸਰੋਤ ਆ ਕਿ ਜੇ ਅਸੀਂ ਗੁਰੂ ਦੇ ਨਾਲ ਜੁੜੇ ਆ ਤੇ ਅਸੀਂ ਵੱਡੀ ਤੋਂ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਆ ਨਸ਼ਿਆਂ ਤੋਂ ਦੂਰ ਹੋ ਕੇ ਸਾਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਜੀਵਨ ਬਤੀਤ ਕਰਨਾ ਚਾਹੀਦਾ ਤੋਂ ਸਰਦਾਰ ਹਰਜਿੰਦਰ ਸਿੰਘ ਸ਼੍ਰੀ ਮੁਕਸਰ ਸਾਹਿਬ ਦੇ ਰਹਿਣ ਵਾਲੇ ਇਸ ਨੌਜਵਾਨ ਨੂੰ ਸਨਮਾਨਿਤ ਕਰਦਿਆਂ ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਮੇਰੀ ਪੀੜੀ ਦੇ ਮਾਲਕ ਗੁਰੂ ਹਰगोबिंद ਪਾਤਸ਼ਾਹਗੇ ਅਰਦਾਸ ਕਰਦਾ ਕਿ ਬਾਦਸ਼ਾਹ ਇਸ ਨੌਜਵਾਨ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣਾ ਇਹ ਇਸੇ ਤਰ੍ਹਾਂ ਲੱਗੇ ਰਹਿਣਾ ਔਰ ਇਸ ਨੌਜਵਾਨ ਤੋਂ ਸਾਰੇ ਜਾਣੇ ਪ੍ਰੇਰਣਾ ਲੈਣ ਆਪਣੇ ਤਖਤ ਸਹਿਬਾਨਾਂ ਦੇ ਨਾਲ ਜੋੜਨਾ ਕਿਉਂਕਿ ਜਦੋਂ ਇਹਨਾਂ ਦੀ ਸਾਈਕਲ ਯਾਤਰਾ ਦਾ ਜ਼ਿਕਰ ਆਇਆ ਤੇ ਮੈਨੂੰ ਸਰਦਾਰ ਧੰਨਾ ਸਿੰਘ ਚੈਲ ਦਾ ਹੁਣ ਚੇਤਾ ਆ ਗਿਆ ਧੰਨਾ ਸਿੰਘ ਚੈਲ ਸਰਦਾਰ ਜਿਨੇ 1930 ਤੋਂ ਲੈ ਕੇ ਤੇ 34 ਤੱਕ ਸਾਈਕਲ ਯਾਤਰਾ ਕੀਤੀ ਉਹਦੀ ਇੱਕ ਬੜੀ ਖੂਬੀ ਉਹਨੇ ਨਾਲ ਕੈਮਰੇ ਰੱਖੇ ਸੀ ਉਹ ਵੇਲੇ ਦੀਆਂ ਪ੍ਰਾਤਨ ਫੋਟੋਆਂ ਤੇ ਨਾਲ ਉਹ ਡਾਇਰੀ ਤੇ ਲਿਖਦਾ ਸੀ ਕਿਹੜਾ ਗੁਰਦੁਆਰਾ ਕਿੱਥੇ ਆ ਔਰ ਉਹਦੀ ਇੱਕ ਕਿਤਾਬ ਹੈਗੀ ਆ ਮੇਰੀ ਗੁਰਤੀਰਥ ਸਾਈਕਲ ਯਾਤਰਾ ਧੰਨਾ ਸਿੰਘ ਚੈਲ ਦੀ ਹਰ ਇੱਕ ਨੂੰ ਪੜਨੀ ਚਾਹੀਦੀ ਬੜੀ ਮੋਟੀ ਕਿਤਾਬ ਆ ਉਸ ਵੇਲੇ ਕਿੰਨੇ ਗੁਰਦੁਆਰੇ ਸੀ ਅੱਜ ਕਿੰਨੇ ਗਾਇਬ ਹੋ ਗਏ ਭਾਰਤ ਵਿੱਚ ਵੀ ਉਸ ਕਿਤਾਬ ਤੋਂ ਪਤਾ ਲੱਗਦਾ ਔਰ ਉਹਨੇ ਉਸ ਵੇਲੇ ਇੱਕ ਵੱਡਮੂਲਾ ਖੋਜਦਾ ਵੀ ਕੰਮ ਕੀਤਾ ਇਹੋ ਜੇ ਕੰਮ ਕੌਮ ਦੇ ਨੌਜਵਾਨਾਂ ਨੂੰ ਕਰਨੇ ਚਾਹੀਦੇ ਆ ਵੱਧ ਤੋਂ ਵੱਧ ਤਾਂ ਕਿ ਸਾਡੀਆਂ ਜਿਹੜੀਆਂ ਪੀੜ੍ਹੀਆਂ ਮਾ ਇਤਿਹਾਸ ਨੂੰ ਸਾਂਭਣ ਔਰ ਇਤਿਹਾਸ ਦੇ ਨਾਲ ਜੁੜਨ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਆ ਗੁਰੂ ਸਾਹਿਬ ਕਿਰਪਾ ਕਰਨ ਇਸ ਨੌਜਵਾਨ ਨੂੰ ਤੇ ਸਾਡੀ ਸਾਰੀ ਜਵਾਨੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਹਿਗੁਰੂ ਦੀ ਕਾ ਕਰਦਾ ਸਾਹਿਬ ਹਾਂਜੀ 350 ਸਾਲਾ ਜੋਸ਼ੀ ਦੀ ਸਾਕੇਆ ਗੁਰੂ ਤੇਗ ਬਹਾਦਰ ਪਾਸ਼ਾ ਜੀ ਭੈਮਤੀ ਦਾਸ ਦੀ ਭੈ ਸਤੀ ਦਾਸ ਦੀ ਭੈ ਦਿਆਲਾ ਜੀ ਤੇ 350 ਸਾਲਾ ਗੁਰਿਆਈਪੁਰਪ ਗੁਰਗੋਬਿੰਦ ਸਿੰਘ ਜੀ ਪਾਸ਼ਾ ਜੀ ਦਾ ਆਨੰਦਪੁਰ ਸਾਹਿਬ ਦੀ ਮਹਾਰਕ ਧਰਤੀ ਤੇ 21 ਨਵੰਬਰ ਤੋਂ ਲੈ ਕੇ ਤੇ 29 ਨਵੰਬਰ ਤੱਕ ਗੁਰਦੁਆਰਾ ਸ਼ੀਸ਼ਗਾਹ ਸਾਹਿਬ ਆਨੰਦਪੁਰ ਸਾਹਿਬ ਮਨਾਇਆ ਜਾ ਰਿਹਾ ਔਰ ਪਿਛਲੇ ਤਕਰੀਬਨ 15-20 ਦਿਨ ਤੋਂ ਰੋਜ਼ ਹੀ ਦੋ ਤਿੰਨ ਨਗਰ ਕੀਰਤਨ ਆਨੰਦਪੁਰ ਸਾਹਿਬ ਆ ਰਹੇ ਆ ਉਥੇ ਰੌਣਕਾਂ ਜਿਹੜੀਆਂ ਸ਼ਤਾਬਦੀਆਂ ਸ਼ੁਰੂ ਹੋ ਗਈਆਂ ਸਮੁੱਚੇ ਪੰਥ ਨੂੰ ਗੁਰਦੁਆਰਾ ਸੀਤਗੰਜ ਸਾਹਿਬ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚਣਾ ਚਾਹੀਦਾ ਤੇ ਸ਼ਤਾਬਦੀ ਨੂੰ ਵੱਧ ਤੋਂ ਵੱਧ ਮਨਾਉਣਾ ਚਾਹੀਦਾ ਬਾਕੀ ਮੈਂ ਰਾਤੀ ਨਾ ਕਿ ਨਗਰ ਕੀਰਤਨ ਆਇਆ ਸੀ ਆਪਣੇ ਪਟਨਾ ਸਾਹਿਬ ਤੋਂ ਤੱਕ ਸ਼੍ਰੀ ਹਰਮੰਦਰ ਸਾਹਿਬ ਤੋਂ ਤੇ ਅਸੀਂ ਉਥੇ ਜਿੱਥੇ ਦਾਲ ਪੰਥ ਬਾਬਾ ਵਿਧੀ ਚੰਦ ਉਹਨਾਂ ਦਾ ਸਥਾਨ ਹੈ ਉੱਥੋਂ ਤੁਰ ਕੇ ਅੱਗੇ ਸਰ ਆਏ ਤੇ ਰਸਤੇ ਦੇ ਵਿੱਚ ਕੋਈ ਵੀ ਲੈਟ ਨਹੀਂ ਸੀ ਜਗਦੀ ਸਰਕਾਰ ਦੇ ਵੱਲੋਂ ਉੱਥੇ ਕੋਈ ਅਜੇ ਤੱਕ ਪੁਖਤਾ ਪ੍ਰਬੰਧ ਨਹੀਂ ਔਰ ਲਾਈਟਿੰਗ ਕਰਨੀ ਤੇ ਇਹਨਾਂ ਦਾ ਕੰਮ ਅਜੇ ਤੱਕ ਉਹ ਨਹੀਂ ਲਾ ਸਕੇ ਇਹਨਾਂ ਨੂੰ ਸ਼ਤਾਬਦੀ ਮਨਾਉਣ ਦੇ ਲਈ ਜਿਹੜੇ ਇਹਨਾਂ ਦੇ ਕੰਮ ਆ ਰੋਡ ਬਣਾਉਣੇ ਸੜਕਾਂ ਬਣਾਉਣੀਆਂ ਲਾਈਟਾਂ ਲਾਉਣੀਆਂ ਉਹ ਸਤਲੋਜ ਵਾਲਾ ਜਿਹੜਾ ਪੁਲ ਵਾ ਉਹਦਾ ਵੀ ਬਹੁਤ ਗੜਬੜਾ ਉਦੀ ਮਤਲਬ ਬਹੁਤ ਜ਼ਿਆਦਾ ਟੁੱਟਾ ਹੋਇਆ ਉਹਤੋਂ 5-7 ਮਿੰਟ ਪੁਲ ਨੂੰ ਪਾਰ ਕਰਨ ਤੇ ਲੱਗ ਜਾਂਦੇ ਔਰ ਉੱਥੇ ਹਾਦਸਾ ਵੀ ਕੋਈ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਤੁਰੰਤ ਇਹ ਜਿਹੜੇ ਵੀ ਇਹਨਾਂ ਦੇ ਕੰਮ ਹਨ ਥੋੜਾ ਜਿਹਾ ਪੈਦਵਰਕ ਸ਼ੁਰੂ ਕੀਤਾ ਬਾਕੀ ਦੇ ਕੁਝ ਹੋਇਆ ਨਹੀਂ ਇਹਨਾਂ ਨੂੰ ਤੁਰੰਤੋ ਕੰਮ ਕਰਨਾ ਚਾਹੀਦਾ ਕਿਉਂਕਿ ਕਾਮ ਨੇ ਉੱਥੇ ਸ਼ਤਾਬਦੀ ਮਨਾਉਣੀ ਆ ਤੇ ਇਹੋ ਜੀ ਕੋਈ ਰੁਕਾਵਟ ਜਿਹੜੀ ਉੱਥੇ ਨਹੀਂ ਬਣਨੀ ਚਾਹੀਦੀ ਪੰਜਾਬ ਸਰਕਾਰ ਨੂੰ ਇੱਥੇ ਧਿਆਨ ਦੇਣਾ ਚਾਹੀਦਾ ਆਸਟ੍ਰੇਲੀਆ ਵਿੱਚ ਦਿਲਜੀਤ ਦਾ ਸ਼ੋਅ ਹੈ ਪਕਾਰਪੈਨ ਤੋਂ ਮਨਾ ਕੀਤਾ ਅੰਦਰ ਜਾਣ ਦਿੱਤਾ ਗਿਆ ਕਿ ਇਸ ਤਰ੍ਹਾਂ ਦਾ ਵਿਤਕਰਾ ਵਾਰ-ਵਾਰ ਕਿਉਂ ਕੀਤਾ ਜਾਂਦਾ ਦੇਖੋ ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਵਾ ਗਲਤ ਇਸ ਮੁਲਕ ਦੀ ਵੀ ਆ ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾ ਨਹਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ ਇੱਥੇ ਕੜੇ ਲਵਾਏ ਜਾਂਦੇ ਆ ਹੁਣ ਸਾਡੇ ਜਿਹੜੇ ਹੱਕ ਹਕੂਕ ਆ ਜਦੋਂ 1947 ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ ਤਾਂ ਇਥੋਂ ਦੀਆਂ ਹਕੂਮਤਾਂ ਦਾ ਫਰਜ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣਾ ਤੋਂ ਜਿੱਥੇ ਕਿਤੇ ਵੀ ਇਦਾਂ ਕਕਾਰ ਲਾਉਣ ਦੀ ਗੱਲ ਆਉਂਦੀ ਅੱਜ ਜਦੋਂ 350 ਸਾਲਾ ਕਿਰੂ ਤੇਗ ਭਾਦਰ ਪਾਸ਼ਾ ਦਾ ਮਨਾਇਆ ਜਾ ਰਿਹਾ ਤੇ ਆਪਾਂ ਸਭ ਜਾਣਦੇ ਆ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਵੱਡੋ ਕੱਲੂ ਮੈਸਾ ਕਾ ਤਿਲਕ ਤੇ ਜੰਜੂ ਉਸ ਵੇਲੇ ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ ਇਹਨੂੰ ਮਿਟਿਆ ਜਾ ਰਿਹਾ ਹੈ ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ ਧਾਰਮਿਕ ਆਜ਼ਾਦੀ ਲਈ ਵੀ ਆ ਤਾਂ ਸਾਰੇ ਸੰਸਾਰ ਦੇ ਵਿੱਚ ਹਰੇਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ ਉਹ ਬਹਾਲ ਰਹਿਣੀ ਚਾਹੀਦੀ ਕਕਾਰ ਗੁਰੂ ਨੇ ਦਿੱਤੇ ਆ ਗੁਰੂ ਦੇ ਪਿਆਰ ਦੀ ਨਿਸ਼ਾਨੀ ਆ ਸੇਖੇਨਾਂ ਨੂੰ ਸਾਹਮਣੇ ਰੱਖਦਾ ਤੋ ਇਹੋ ਜੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ ਪ੍ਰਸ਼ਾਸਨ ਨਾਲ ਜਿਨ੍ਹਾਂ ਨੇ ਕਿਰਪਾਨ ਲੋਹਾਈ ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ ਉੱਤੇ ਵੀ ਰੋਕ ਲੱਗਣੀ ਚਾਹੀਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਵਾਹਿਗੁਰੂ